ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੈਡੀਸਨ ਫਰੀ ਲਾਈਫ ਚੈਨਲ ਤੇ। ਦੋਸਤੋ, ਸਾਡੇ ਸੈਂਟਰ ਯੋਗ ਕੇਂਦਰ ਸਤੀਏਵਾਲਾ ਵਿਖੇ ਆਇਆ ਜਦੋਂ ਵੀ ਕੋਈ ਪੇਸ਼ੈਂਟ ਠੀਕ ਹੁੰਦਾ ਤਾਂ ਲੱਡੂ ਵੰਡਦੇ ਹਾਂ। ਅੱਜ ਫਿਰ ਲੱਡੂ ਵੰਡਣ ਦਾ ਦ੍ਰਿਸ਼ ਹੈ ਔਰ ਤੁਹਾਨੂੰ ਵੀ ਅਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਾਉਣਾ ਚਾਹੁੰਦੇ ਹਾਂ। ਦੋਸਤੋ, ਸਾਡੇ ਕੋਲੇ ਅਰੁਣ ਕੁਮਾਰ ਅਗਰਵਾਲ ਨੇ, ਇਹ ਵੀ ਆਪਣੀਆਂ ਕੁਝ ਸਮੱਸਿਆਵਾਂ ਲੈ ਕੇ ਆਏ ਸੀ, ਨਾਲ ਇਹਨਾਂ ਦਾ ਬੇਟਾ ਹੈ ਪੁਲਕਤ, ਇਹ ਵੀ ਕੁਝ ਸਮੱਸਿਆ ਦੇ ਵਿੱਚ ਸੀ। ਇਹ ਸਰਦੀ ਤੋਂ ਪਹਿਲਾਂ ਥੋੜ੍ਹੇ ਦਿਨ ਸਾਡੇ ਕੋਲ ਆਏ, ਉਸ ਤੋਂ ਬਾਅਦ ਧੁੰਦ ਕਾਰਨ, ਠੰਡ ਜ਼ਿਆਦਾ ਕਾਰਨ ਇਹਨਾਂ ਨੂੰ ਆਉਣਾ ਮੁਸ਼ਕਲ ਹੋ ਗਿਆ ਅਤੇ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਸੀ, ਇਹਨਾਂ ਨੂੰ ਇੱਥੇ ਆਣ ਕੇ ਯਕੀਨ ਹੋਇਆ ਕਿ ਉਹ ਹੱਲ ਹੋ ਸਕਦੀਆਂ ਨੇ। ਉਸ ਤੋਂ ਬਾਅਦ ਹੁਣ ਇਹਨਾਂ ਨੇ ਦੁਬਾਰਾ ਸ਼ੁਰੂ ਕੀਤਾ ਹੈ। ਅਸੀਂ ਇਹਨਾਂ ਦੀ ਟਰੀਟਮੈਂਟ ਕਰ ਰਹੇ ਹਾਂ ਅਤੇ ਇਹਨਾਂ ਨੂੰ ਕੀ ਕੀ ਸਮੱਸਿਆ ਸੀ ਪਹਿਲਾਂ ਉਹ ਪੁੱਛਦੇ ਹਾਂ ਅਤੇ ਫਿਰ ਪੁੱਛਾਂਗੇ ਕਿ ਕਿੰਨਾ ਕੁ ਆਰਾਮ ਆਇਆ। ਆਓ, ਗੱਲਬਾਤ 'ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਤੁਸੀਂ ਸਾਡੇ ਸਾਰੇ ਪ੍ਰੋਗਰਾਮਾਂ ਨਾਲ ਜੁੜੇ ਰਹੋ। ਹਾਂਜੀ ਅਰੁਣ ਕੁਮਾਰ ਜੀ, ਬੱਚੇ ਨੂੰ ਕੀ ਕੀ ਮੁਸ਼ਕਲ ਸੀ?
ਇਹਨੂੰ ਜੀ ਇੱਕ ਤਾਂ ਸਰਦੀਆਂ 'ਚ ਇਹਦੇ ਹੱਥ ਵਗੈਰਾ ਸੁੱਜ ਜਾਂਦੇ ਸੀ ਬਹੁਤ ਜ਼ਿਆਦਾ।
ਸਰਦੀਆਂ 'ਚ ਹੱਥ, ਹਾਂ, ਉਂਗਲੀਆਂ ਸੁੱਜ ਜਾਂਦੀਆਂ ਸੀ।
ਉਂਗਲੀਆਂ ਉਂਗਲੀਆਂ ਸੁੱਜ ਜਾਂਦੀਆਂ। ਇੱਕ ਬਗਲ 'ਚ ਬਹੁਤ ਗਲ ਜਿਹੀ ਜਾਂਦੀ ਸੀ ਕਿ ਰੈਡਨੈਸ ਹੋ ਜਾਂਦੀ ਸੀ,
रेडनेस जैसे।
ਬਗਲਾਂ 'ਚ ਰੈਡਨੈਸ ਹੋ ਜਾਂਦੀ ਸੀ।
ਬਗਲਾਂ 'ਚ ਰੈਡਨੈਸ ਹੋ ਜਾਂਦੀ ਸੀ।
ਠੀਕ ਹੈ ਜੀ, ਇਸ ਤੋਂ ਇਲਾਵਾ?
फिर पैरों में से बदबू आती थी।
ਪੈਰਾਂ 'ਚੋਂ ਬਦਬੂ ਆਉਂਦੀ ਸੀ।
ਅਤੇ
पसीना टाइप जहाँ जैसे जहाँ भी खड़े हो गए काउंटर पे, पैर, हाँ, स्मेल हो जाएगी काउंटर।
ਪਸੀਨਾ ਜ਼ਿਆਦਾ ਆਉਂਦਾ ਸੀ। ਹਾਂ, ਪੈਰੋਂ ਮੇਂ ਪਸੀਨਾ ਲਗਾਤਾਰ ਆਤਾ ਥਾ। ਸਮੈਲ ਆਉਂਦੀ ਸੀ, ਉੱਥੋਂ ਨੇੜੇ ਤੇੜੇ ਸਮੈਲ ਆਉਣ ਲੱਗ ਪੈਂਦੀ ਸੀ।
हाँ जी, हाँ जी।
ਇੱਕ ਸਾਰਾ ਦਿਨ ਢਿੱਲਾ ਢਿੱਲਾ ਰਹਿੰਦਾ ਸੀਗਾ ਜੀ, ਹੱਥ ਪੈਰ ਕੰਮ ਨਹੀਂ, ਮਤਲਬ ਪੂਰੇ ਨਹੀਂ ਕਰਦੇ ਸੀ ਕੰਮ, ਪੂਰਾ ਨਹੀਂ, ਪੂਰੇ ਐਨਰਜੀ ਪੂਰੀ ਨਹੀਂ, ਮਤਲਬ ਕਹਿ ਦਈਏ ਆਪਾਂ ਤਾਕਤ ਨਾਲ ਬੰਦਾ ਚੀਜ਼ ਫੜਦਾ, ਉਹ ਨਹੀਂ ਫੜੀ ਜਾਂਦੀ ਸੀਗੀ।
ਠੀਕ ਹੈ ਜੀ। ਸੁਸਤ ਰਹਿੰਦਾ, ਪੂਰਾ ਨਹੀਂ ਕਰਦੇ ਸੀ, ਐਨਰਜੀ ਨਹੀਂ ਸੀ ਪੂਰੀ, ਉਹ ਨਹੀਂ ਫੜੀ ਜਾਂਦੀ ਸੀ।
ਅਤੇ ਬਾਕੀ ਥੋੜ੍ਹੀ ਜਿਹੀ ਬ੍ਰੇਨ ਦੀ ਹੈਗੀ ਸੀ ਕਿ ਆਪਦੀ ਉਮਰ ਤੋਂ ਥੋੜ੍ਹਾ ਜਿਹਾ ਲੇਟ ਹੈ ਬੱਚਾ, ਬ੍ਰੇਨ ਕਰਕੇ ਥੋੜ੍ਹੀ ਜਿਹੀ ਸ਼ਰਿੰਕੇਜ, ਕੈਲਕੂਲੇਸ਼ਨ ਪਾਵਰ ਥੋੜ੍ਹੀ ਸਲੋ ਹੈ।
ਬੱਚਾ ਥੋੜ੍ਹਾ, ਹਾਂ, ਕੈਲਕੂਲੇਸ਼ਨ ਪਾਵਰ ਥੋੜ੍ਹੀ ਸਲੋ ਹੈ। ਤੁਹਾਨੂੰ ਤਕਰੀਬਨ ਇੱਥੇ ਆਉਂਦਿਆਂ ਨੂੰ, ਇਹਦੀ ਟਰੀਟਮੈਂਟ ਸ਼ੁਰੂ ਕੀਤੀ ਨੂੰ ਮੈਨੂੰ ਲੱਗਦਾ ਦੋ ਕੁ ਹਫ਼ਤੇ ਹੋਏ ਨੇ, ਪੰਦਰਾਂ ਦਿਨ ਹੋਏ ਨੇ।
ਪੰ ਹਾਂ, ਪੰਦਰਾਂ ਕੁ ਦਿਨ ਹੀ ਹੋਏ।
ਕੀ ਫਰਕ ਤੁਹਾਨੂੰ ਨਜ਼ਰ ਆਇਆ?
ਪੰਦਰਾਂ ਦਿਨ 'ਚ ਕਾਫੀ ਫਰਕ ਨਜ਼ਰ ਆ ਰਿਹਾ ਜੀ ਇਹਦੇ 'ਚ। ਹੁਣ ਐਕਟਿਵਨੈਸ ਪੂਰੀ ਹੈ, ਐਕਟਿਵ ਪੂਰਾ ਹੋ ਗਿਆ, ਹੱਥ ਕੰਮ ਕਰਨ ਲੱਗ ਪਏ ਹੈ, ਪੂਰੀ ਉਂਗਲਾਂ ਦੀ ਪਕੜ ਸਹੀ ਹੋ ਗਈ ਹੈ।
ਐਕਟਿਵ ਪੂਰਾ ਹੋ ਗਿਆ, ਹੱਥ ਕੰਮ ਕਰਨ ਲੱਗ ਪਏ, ਸਹੀ ਹੋ ਗਈ ਹੈ।
ਅੱਗੇ ਢਿੱਲਾ ਰਹਿੰਦਾ ਸੀ, ਸਵੇਰੇ ਉੱਠਦਾ ਨਹੀਂ ਸੀਗਾ, ਹੁਣ ਆਪਣੇ ਆਪ ਹੀ ਪੰਜ ਕੁ ਵੱਜਦੇ ਆ ਅਤੇ ਉੱਠਣ ਦੀ ਹੋ ਜਾਂਦੀ ਹੈ ਕਿ ਚਾਹ ਮੈਂ ਉੱਠ ਕੇ ਜਾਵਾਂ ਦਵਾ ਦਵ, ਮਤਲਬ ਇੰਨੀ ਐਕਟਿਵਨੈਸ ਆ ਗਈ ਹੈ ਇਹਦੇ ਅੰਦਰ।
ਸਵੇਰੇ ਉੱਠ, ਹਾਂਜੀ, ਠੀਕ ਹੈ ਜੀ। ਅਤੇ ਕੈਲਕੂਲੇਟਿੰਗ ਪਾਵਰ ਇਹਦੀ
ਕੈਲਕੂਲੇਟਿੰਗ ਪਾਵਰ ਵੀ ਥੋੜ੍ਹੀ ਜਿਹੀ ਇੰਪਰੂਵ ਹੈ, ਇੰਪਰੂਵ ਹੈ ਅੱਗੇ ਨਾਲੋਂ।
ਇੰਪਰੂਵ ਹੈ, ਬ੍ਰੇਨ ਬ੍ਰੇਨ ਸ਼ਾਰਪ ਹੋਣਾ ਸ਼ੁਰੂ ਹੋ ਗਿਆ।
ਬ੍ਰੇਨ ਸ਼ਾਰਪ ਹੋਣਾ ਸ਼ੁਰੂ ਹੋ ਗਿਆ। ਨੇਤੀ ਵਗੈਰਾ ਅੱਗੇ ਨਹੀਂ ਕਰਦਾ ਸੀਗਾ, ਹੁਣ ਆਪਣੇ ਆਪ ਕਰਦਾ ਹੈ।
ਠੀਕ,
ਕੋਈ ਵੀ ਕੰਮ ਕਰਦਾ ਸੀਗਾ ਤਾਂ ਕਾਫੀ ਟਾਈਮ ਲੱਗਦਾ ਸੀ ਇਹਨੂੰ ਸਿੱਖਣ 'ਤੇ, ਹੁਣ ਜਲਦੀ ਪਿਕਅਪ ਕਰ ਲੈਂਦਾ।
ਜਲਦੀ ਪਿਕਅਪ ਕਰਨ ਲੱਗ ਪਿਆ। ਕਾਫੀ ਜ਼ਿਆਦਾ ਇਹਦੇ ਜਿਹੜਾ ਉਹ ਦਿਮਾਗੀ ਸਮਰੱਥਾ ਬੜੀ ਤੇਜ਼ੀ ਨਾਲ ਵੱਧ ਰਹੀ।
ਹਾਂਜੀ।
ਦੋਸਤੋ, ਅਜਿਹੇ ਬੱਚੇ ਤੁਹਾਡੀ ਵੀ ਨਜ਼ਰ 'ਚ ਹੋਣ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦੀ ਬੱਚੇ ਦੀ ਉਮਰ ਕਿੰਨੀ ਹੈ ਜੀ?
ਸਤਾਈ ਸਤੰਬਰ।
ਸਤਾਈ।
ਸਤਾਈ ਸਾਲ ਉਮਰ ਹੈ ਬੱਚੇ ਦੀ ਔਰ ਮਾਂ-ਬਾਪ ਨੇ ਇਲਾਜ ਵੱਲੋਂ ਕੋਈ ਕਸਰ ਨਹੀਂ ਛੱਡੀ। ਜਿੱਥੇ ਵੀ ਇਹਨਾਂ ਨੂੰ ਕਿਸੇ ਨੇ ਦੱਸਿਆ, ਇਹਨਾਂ ਨੇ ਆਪਣਾ ਯਤਨ ਕੀਤਾ। ਪਰ ਅਸੀਂ ਦਾਅਵਾ ਕਰਦੇ ਹਾਂ ਕਿ ਜਿਹੜੀਆਂ ਸਮੱਸਿਆਵਾਂ ਦਾ ਹੱਲ ਤੁਹਾਨੂੰ ਕਿਤੋਂ ਨਹੀਂ ਮਿਲਦਾ, ਯੋਗ ਦੇ ਵਿੱਚ ਉਹਦਾ ਹੱਲ ਹੈ। ਯੋਗ ਕਰਨ ਵਾਲਾ ਠੀਕ ਹੈ ਤੇ ਕਰਵਾਉਣ ਵਾਲਾ ਠੀਕ ਹੈ, ਤਾਂ ਰੋਗ ਦੀ ਕੋਈ ਜਗ੍ਹਾ ਨਹੀਂ ਹੈ। ਜਿਵੇਂ ਇਹ ਬੱਚਾ ਬੜੇ ਸਾਲਾਂ ਬਾਅਦ ਤੰਦਰੁਸਤੀ ਦੇ ਰਸਤੇ ਤੁਰਿਆ, ਤੁਸੀਂ ਵੀ ਕਿਸੇ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਜ਼ਰੂਰ ਸੰਪਰਕ ਕਰੋ। ਸਾਡੀ ਕਲਾਸ ਦੇ ਵਿੱਚ ਆਉਣ ਦਾ ਕੋਈ ਪੈਸਾ ਨਹੀਂ ਹੈ। ਅਸੀਂ ਨੇਤੀ ਕਿਰਿਆ ਕਰਵਾਉਂਦੇ ਹਾਂ, ਲੋਟਾ ਹੈ, ਨੇਤੀ ਹੈ, ਸਾਰੀਆਂ ਸੇਵਾਵਾਂ ਫ੍ਰੀ ਨੇ ਸਾਡੇ ਵੱਲੋਂ। ਤੁਸੀਂ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੋ। ਫਿਰੋਜ਼ਪੁਰ ਦੇ ਨੇੜੇ ਰਹਿੰਦੇ ਹੋ ਤਾਂ ਤੁਸੀਂ ਸਵੇਰੇ ਸਾਢੇ ਪੰਜ ਤੋਂ ਸੱਤ ਵਜੇ ਤੱਕ ਦੀ ਕਲਾਸ ਵਿੱਚ ਹਾਜ਼ਰ ਹੋ ਸਕਦੇ ਹੋ। ਜੇ ਦੂਰ ਰਹਿੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰਕੇ ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ ਮੋਬਾਈਲ ਨੰਬਰ 'ਤੇ ਤੁਸੀਂ ਆ ਸਕਦੇ ਹੋ। ਤੁਹਾਡੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ ਨੇ। ਅਸੀਂ ਜਿਹੜੇ ਹੁਣ ਤੱਕ ਪੇਸ਼ੈਂਟ ਠੀਕ ਕਰਨ ਦਾ ਦਾਅਵਾ ਕਰਦੇ ਹਾਂ ਜਾਂ ਜਿਹੜੀਆਂ ਸਮੱਸਿਆਵਾਂ ਠੀਕ ਹੋ ਸਕਦੀਆਂ ਨੇ, ਉਹਨਾਂ 'ਚ ਗਠੀਆ ਵਾਈ ਹੈ, ਸਰਵਾਈਕਲ ਹੈ, ਹਾਰਟ ਦੇ ਰੋਗ ਨੇ, ਤੁਹਾਨੂੰ ਗੋਡਿਆਂ ਦੇ, ਇਹਨਾਂ ਦੇ ਗੋਡੇ ਵੀ ਠੀਕ ਹੋਏ ਨੇ, ਇਹਨਾਂ ਦੇ ਕਾਫੀ ਫਰਕ।
ਕਾਫੀ ਫਰਕ ਪੈ ਗਿਆ ਜੀ ਮੈਨੂੰ।
ਪਹਿਲਾਂ ਚੌਂਕੜੀ ਨਹੀਂ ਸੀ ਵੱਜਦੀ ਇਹਨਾਂ ਸੀ, ਹੁਣ ਚੌਂਕੜੀ ਵੱਜਣ ਲੱਗ ਗਈ ਹੈ।
ਚੌਕੜੀ ਨਹੀਂ ਸੀ ਵੱਜਦੀ ਮੇਰੇ ਕੋਲ।
ਤੁਸੀਂ ਵੀ ਲਾਭ ਲੈ ਸਕਦੇ ਹੋ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।